ਭਾਰਤੀ ਕ੍ਰਿਕਟ ਟੀਮ ਦੇ ਤੇਜ਼ ਗੇਂਦਬਾਜ਼ ਅਰਸ਼ਦੀਪ ਸਿੰਘ ਵਾਸੀ ਮੋਹਾਲੀ ਦਾ T20 ਵਿਸ਼ਵ ਕੱਪ ਜਿੱਤ ਕੇ ਸ਼ਹਿਰ ਪਰਤਣ ਦੇ ਉੱਤੇ ਚੰਡੀਗੜ੍ਹ ਦੇ ਸ਼ਹੀਦ ਭਗਤ ਸਿੰਘ ਅੰਤਰਰਾਸ਼ਟਰੀ ਹਵਾਈ ਅੱਡੇ ਦੇ ਉੱਤੇ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਪੰਜਾਬ ਰਾਜ ਦੇ ਸੈਰ ਸਪਾਟਾ ਮੰਤਰੀ ਅਨਮੋਲ ਗਗਨ ਮਾਨ, ਮੋਹਾਲੀ ਦੇ ਐਸਐਸਪੀ ਡਾਕਟਰ ਸੰਦੀਪ ਗਰਗ ਤੇ ਚੰਡੀਗੜ੍ਹ ਯੂਨੀਵਰਸਿਟੀ ਦੇ ਖੇਡ ਨਿਰਦੇਸ਼ਕ ਦੀਪਕ ਕੁਮਾਰ ਨੇ ਅਰਸ਼ਦੀਪ ਦਾ ਹਵਾਈ ਅੱਡੇ ਦੇ ਉੱਤੇ ਫੁੱਲਾਂ ਦੀ ਵਰਖਾ ਕਰਕੇ ਸਵਾਗਤ ਕੀਤਾ। ਸੋ ਉੱਥੇ ਹੀ ਅਰਸ਼ਦੀਪ ਸਿੰਘ ਨੂੰ ਲੈਣ ਦੇ ਲਈ ਉਸਦੇ ਕੋਚ ਜਸਵੰਤ ਰਾਏ, ਪਿਤਾ ਦਰਸ਼ਨ ਸਿੰਘ ਤੇ ਅਰਸ਼ਦੀਪ ਦੀ ਮਾਤਾ ਬਲਜੀਤ ਕੌਰ ਅਤੇ ਉਹਨਾਂ ਦੀ ਭੈਣ ਵਿਸ਼ੇਸ਼ ਤੌਰ ਤੇ ਪਹੁੰਚੇ ਸਨ। ਤੇ ਇਸ ਮੌਕੇ ਗੱਲਬਾਤ ਕਰਦਿਆਂ ਅਰਸ਼ਦੀਪ ਸਿੰਘ ਨੇ ਕਿਹਾ ਕਿ ਇਹ ਮੇਰੇ ਦੇ ਲਈ ਖੁਸ਼ਕਿਸਮਤੀ ਵਾਲੀ ਗੱਲ ਹੈ ਕਿ ਮੈਂ ਭਾਰਤ ਦੀ ਜਿੱਤ ਦੇ ਵਿੱਚ ਯੋਗਦਾਨ ਪਾਇਆ। ਨਾਲ ਹੀ ਉਹਨਾਂ ਨੇ ਕਿਹਾ ਕਿ ਮੈਂ ਇੰਨਾ ਖੁਸ਼ ਹਾਂ ਕਿ ਬਿਆਨ ਨਹੀਂ ਕਰ ਸਕਦਾ। ਸੋ ਅਰਸ਼ਦੀਪ ਦੇ ਪਿਤਾ ਦਰਸ਼ਨ ਸਿੰਘ ਦੇ ਨਾਲ ਉਹਨਾਂ ਦੇ ਕੋਚ ਜਸਵੰਤ ਰਾਏ ਵੀ ਮੌਜੂਦ ਸਨ। ਜਦੋਂ ਉਹਨਾਂ ਦੇ ਸਮਰਥਕਾਂ ਸਮੇਤ ਪਰਿਵਾਰਕ ਮੈਂਬਰਾਂ ਦਾ ਕਾਫਲਾ ਹਵਾਈ ਅੱਡੇ ਤੋਂ ਖਰੜ ਸਥਿਤ ਅਰਸ਼ਦੀਪ ਸਿੰਘ ਦੇ ਘਰ ਵੱਲ ਰਵਾਨਾ ਹੋਇਆ ਤਾਂ ਸੜਕ ਦੇ ਉੱਤੇ ਖੜੇ ਲੋਕਾਂ ਨੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ। ਸੋ ਲੋਕ ਆਪਣੇ ਮੋਬਾਈਲ ਫੋਨ ਦੇ ਉੱਤੇ ਆਪਣੇ ਪਸੰਦੀਦਾ ਖਿਡਾਰੀ ਦੀ ਫੋਟੋ ਖਿੱਚਣ ਦੇ ਲਈ ਬੇਤਾਬ ਦਿਖਾਈ ਦਿੱਤੇ ਸਨ। ਸੋ ਇਸ ਦੇ ਨਾਲ ਹੀ ਅਰਸ਼ਦੀਪ ਸਿੰਘ ਦੇ ਪਰਿਵਾਰਕ ਮੈਂਬਰ, ਕੋਚ ਅਤੇ ਰਿਸ਼ਤੇਦਾਰ ਤੇ ਉੱਥੇ ਪੰਜਾਬੀ ਢੋਲ ਦੇ ਉੱਤੇ ਨੱਚਦੇ ਨਜ਼ਰ ਆਏ ਨੇ। ਸੋ ਅਰਸ਼ਦੀਪ ਸਿੰਘ ਨੇ ਫਾਈਨਲ ਮੁਕਾਬਲੇ ਦੇ ਵਿੱਚ ਸ਼ਾਨਦਾਰ ਗੇਂਦਬਾਜ਼ੀ ਦਾ ਪ੍ਰਦਰਸ਼ਨ ਕੀਤਾ ਤੇ ਪੂਰੇ ਟੂਰਨਾਮੈਂਟ ਦੇ ਵਿੱਚ ਉਸਨੇ ਵਧੀਆ ਗੇਂਦਬਾਜ਼ੀ ਕੀਤੀ ਤੇ ਵਿਰੋਧੀਆਂ ਦੀਆਂ ਗਿੱਲੀਆਂ ਨੇ ਜਿਹੜੀਆਂ ਬਖੇਰਦੇ ਅਰਸ਼ਦੀਪ ਨਜ਼ਰ ਆਏ ਤੇ ਜਿਸ ਤੋਂ ਬਾਅਦ ਭਾਰਤੀ ਕ੍ਰਿਕਟ ਟੀਮ ਵਰਲਡ ਚੈਂਪੀਅਨ ਬਣੀ ਤੇ ਹੁਣ ਉਸੇ ਵਰਲਡ ਚੈਂਪੀਅਨ ਦਾ ਸਟਾਰ ਗੇਂਦਬਾਜ਼ ਆਪਣੇ ਘਰ ਪਹੁੰਚਿਆ ਤੇ ਚੰਡੀਗੜ੍ਹ ਦੇ ਵਿੱਚ ਉਸ ਦਾ ਨਿੱਘਾ ਸਵਾਗਤ ਕੀਤਾ ਗਿਆ।
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ। ਬਹੁਤ ਬਹੁਤ ਸ਼ੁਕਰੀਆ ਸਾਰਿਆਂ ਦਾ, ਸਾਰੇ ਆਏ, ਬੜਾ ਪਿਆਰ ਦਿੱਤਾ, ਬਹੁਤ ਬਹੁਤ thank you, ਬਹੁਤ thank you ਸਾਰਿਆਂ ਦਾ, thank you so much. ਅੱਗੇ ਤਿਆਰੀ ਆਹੀ ਹੈ ਜੀ, ਘਰ ਦੇ ਨਾਲ ਟਾਈਮ ਸਪੈਂਡ ਕਰਨਾ ਹੈ, ਇੰਜੋਏ ਕਰਨਾ ਟਾਈਮ ਨੂੰ ਤੇ ਘਰ ਦੇ ਮਾਂ ਦੇ ਹੱਥ ਦੀ ਰੋਟੀ ਖਾਣੀ। ਬਹੁਤ ਵਧੀਆ ਲੱਗਿਆ ਸਰ, ਬਹੁਤ ਵਧੀਆ ਲੱਗਿਆ।
तैयारियां आपको दिख रही हैं, सब इकट्ठे होके आए हैं उसको लेने के लिए। हाँ, पंजाबी में बोलूँ कि हिंदी चलेगी? बस तैयारी करके आए हैं पूरी, खाने पीने का उसके लिए बना रखा है, सब ढोल ढमक्का लेके आए हैं और लेके चलेंगे उसको साथ में।
उस टाइम एक्चुअली हमारी कंडीशन ऐसी नहीं थी कि हम उसको अलग से कुछ लेके दें, बाइक लेके दें, गाड़ी लेके दें, इसलिए हमारे पास एक साइकिल ही था। साइकिल के ऊपर हम उसको मैं लेके जाती रही हूँ और 2 घंटे वो उधर प्रैक्टिस करता था, मैं ग्राउंड में बैठती थी, वापस फिर उसको लेके आती थी।
मोदी साहब ने पेरेंट्स की भी तारीफ करी जब मीटिंग।
जी।
मैम, आप यहाँ पर पहुंचे।
सर, हम बड़ी खुशी से सपोर्ट करने वाले हैं। हमें सपोर्ट भी, हमारी यूनिवर्सिटी भी सपोर्ट कर रही है, हम सभी स्टूडेंट्स भी सपोर्ट कर रहे हैं उनको और हमारी यूनिवर्सिटी बहुत प्राउड फील कर रही है उनके लिए। सर, पूरी यूनिवर्सिटी का नाम रोशन किया है तो कुछ तो पूरी यूनिवर्सिटी मान प्राप्त कर रही है और आगे उसके हमें भी सिखाया कि यूनिवर्सिटी खेल के आगे बढ़ो और अपना यूनिवर्सिटी का नाम रोशन करो।
ਜੀ, ਪੂਰੇ ਪੰਜਾਬ ਚੰਡੀਗੜ੍ਹ ਯੂਨੀਵਰਸਿਟੀ ਵੱਲੋਂ ਜੀ ਫੁੱਲ ਸਵਾਗਤ ਹੈ ਜੀ। ਢੋਲ ਢਮਾਕਾਂ ਲੱਡੂਆਂ ਨਾਲ ਜੀ ਫੁੱਲ ਸਵਾਗਤ ਕਰ ਰਹੇ ਹਾਂ। ਨਹੀਂ, ਬਹੁਤ ਵਧੀਆ ਬੱਲੇ, ਬਹੁਤ ਵਧੀਆ ਖੇਡਿਆ ਜੀ। ਜਿਵੇਂ ਪਹਿਲਾਂ ਕੈਚ ਛੱਡਿਆ ਸੀਗਾ, ਉਹਦੇ ਲੋਕ ਖਿਲਾਫ ਹੋ ਗਏ ਸੀ, ਬਹੁਤ ਖਿਲਾਫ ਬੋਲੇ ਸੀਗੇ, ਪਰ ਹੁਣ ਉਹਨੇ ਦੱਸਤਾ ਵੀ ਨਹੀਂ ਵੀ ਬਹੁਤ ਵਧੀਆ ਕਰ ਸਕਦੇ, ਉਸ ਨੂੰ ਦੇਖ ਕੇ ਹੋਰ ਮੋਟੀਵੇਸ਼ਨ ਮਿਲਦੀ ਹੈ।
मेरा नाम राम बाबू है, मैं धोनी सुपर फैन हूँ, बट टीम इंडिया के लिए मैं 16 साल से जा रहा हूँ, लेकिन मोहाली का रहने वाला हूँ, इसलिए अर्शदीप पाजी को दिल्ली गया, मुंबई से मुंबई सेलिब्रेशन होके अब मैं मोहाली आया हूँ और पाजी आ रहे हैं, हमारे लोकल बॉय और वर्ल्ड चैंपियन बन के आ रहे हैं, तो हमारे मोहाली पंजाब का इतना बड़ा नाम है और नाम रोशन कर दिया पाजी ने, तो बहुत ਲੱਖ ਲੱਖ ਵਧਾਈਆਂ ਪਾਜੀ ਨੂੰ। ਤੇ ਪਾਜੀ ਦਾ ਮੋਸਟ welcome ਹੈ ਮੋਹਾਲੀ ਤੇ। ਮਤਲਬ ਅੱਜ ਭੰਗੜੇ ਪੈਣੇ, ਅੱਜ ਸ਼ਹਿਰ, ਅੱਜ ਝੰਡੇ ਘੁੰਮਣੇ, ਤੋਂ ਭਾਵੁਕ ਸਵਾਗਤ ਹੈ, ਝੰਡੇ ਨਾਲ ਆਪਾਂ welcome ਕਰਾਂਗੇ, ਇੰਡੀਅਨ ਫਲੈਗ ਨਾਲ, ਤੇ ਉਹਨਾਂ ਦਾ ਮੋਸਟ welcome ਪਾਜੀ ਦਾ। तो बस यही कहेंगे, जब तक सूरज चांद रहेगा, अर्शदीप तेरा नाम रहेगा। भारत माता की जय।
बेटे ने इतनी बड़ी अचीवमेंट की है, वर्ल्ड कप स्क्वाड के वो हिस्सा रहे हैं और अभी यंग हैं वो, तो कितनी बड़ी फीलिंग है परिवार के लिए, सबके लिए?
हाँ जी, हाँ जी। नहीं, वो खैर पहली बात तो ये है कि सभी देशवासियों को मुबारक है कि T20 का जो महाकुंभ है वो उन्होंने जीता है।
थोड़ा नीचे।
तो दूसरा जो खुशी की बात ये है कि उसके खुशी तो है ही है, पता नहीं क्या पूछा आपने, मैं भूल गया अभी।
हिंदी, हिंदी। मैं कितनी बड़ी बात है परिवार के लिए?
मेरा परिवार के लिए बहुत बड़ी बात है, देश के लिए बहुत बड़ी बात है, पंजाब के लिए बहुत बड़ी बात है कि काफ़ी देर का जो सोका पड़ा हुआ था, बड़ी देर से इंतज़ार हो रहा था। 2007 में जीते थे, उसके बाद ये लगभग 17-18 साल लग गए हमें इस पे चैंपियन बनने के।
आप यूएसए में रहे पूरी जर्नी में आप।
ਕਿਹਾ ਕਿ ਜਿਹੜਾ ਤੁਸੀਂ ਗੱਲ ਕੀਤੀ ਕਿ ਪਹਿਲਾਂ ਦੇਸ਼ ਫਿਰ ਅਰਸ਼ਦੀਪ।
नहीं, वो तो होता ही है जी, वो तो है ही, हम फौजी आदमी, पैरामिलिट्री के, CISF के आदमी, तो हम जानते हैं कि पहले देश होता है तो उसके बाद ही सब कुछ होता है।
दर्शन जी, आप यूएसए में पूरी जर्नी में साथ थे, तो लगता था कभी भी ऐसा नहीं हो पाएगा कि हमेशा पॉजिटिव थी टीम?
हाँ जी जी जी। ਨਹੀਂ, ਐਕਚੁਅਲੀ ਜਿਹੜੀ ਕ੍ਰਿਕਟ ਗੇਮ ਹੈ, ਇਹ ਇੱਕ ਟੀਮ ਗੇਮ ਹੈ, ਇੰਡੀਵਿਜੂਅਲ ਗੇਮ ਨਹੀਂ ਹੈ। ਤੇ ਜਦੋਂ ਟੀਮ एज ए टीम खेलती है, किसी एक पे नहीं डिपेंड करती, तो वो टीम चैंपियन बनती है। तो इस बार जो है हमारी टीम जो है किसी एक इंडिविजुअल के ऊपर बिल्कुल नहीं थी, तो जिसकी वजह से जब हमारा ओपनिंग नहीं चला तो वन डाउन चला गया, वन डाउन नहीं चला गया तो मिडिल ऑर्डर चल गया, तो इसकी वजह से वो हमारी टीम जो चैंपियन बनी है।
ਕਿ ਖਾਸ ਤੌਰ ਤੇ ਪਹਿਲਾਂ ਵੈਸੇ
ਬਹੁਤ ਸਾਰੀਆਂ ਮੁਬਾਰਕਾਂ ਸਾਡੇ ਸਾਰੇ ਪੰਜਾਬੀਆਂ ਨਾਲ, ਜਿਹੜੀਆਂ 17 ਵਿਕਟਾਂ ਅਰਸ਼ਦੀਪ ਨੇ ਲਈਆਂ ਨੇ। ਇਹ ਜਿਹੜਾ ਵਰਲਡ ਕੱਪ ਜਿੱਤਿਆ ਹੈ, ਇਹ ਸਾਡੇ ਪੰਜਾਬੀ ਨੌਜਵਾਨ ਨੇ ਜਿਤਵਾਇਆ ਤੇ ਅਸੀਂ ਪੰਜਾਬੀ ਇਸ ਚੀਜ਼ ਤੇ ਬਹੁਤ ਫਖਰ ਮਹਿਸੂਸ ਕਰਦੇ ਹਾਂ। ਮੇਰੇ ਖਿਆਲ 'ਚ ਅੱਜ ਬਹੁਤ ਸਾਰੇ ਯੂਨੀਵਰਸਿਟੀ ਦੇ ਸਟੂਡੈਂਟ, ਬਹੁਤ ਸਾਰੇ ਖਰੜ ਦੇ ਲੋਕ ਜਿਹੜੇ ਏਅਰਪੋਰਟ ਉੱਤੇ ਅਰਸ਼ਦੀਪ ਦਾ ਸਵਾਗਤ ਕਰਨ ਲਈ ਪਹੁੰਚੇ ਹੋਏ ਨੇ। ਅਸੀਂ ਪੂਰੇ ਪਰਿਵਾਰ ਨੂੰ ਉਹਨਾਂ ਦੇ, ਅਰਸ਼ਦੀਪ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ। ਬਹੁਤ ਉਤਸ਼ਾਹ ਹੈ ਅਰਸ਼ਦੀਪ ਦੇ ਚਿਹਰੇ ਤੇ, ਬਹੁਤ ਬੜਾ ਖੁਸ਼ ਹੈ।
ਮੈਡਮ, ਇੱਕ ਲਾਈਨ ਦੋ ਉਹਨਾਂ ਦੇ ਬਾਰੇ।
ਵਧੀਆ ਵਧੀਆ, ਸਾਰਾ ਕੁਝ ਵਧੀਆ ਜੀ। ਅਰਸ਼ਦੀਪ ਨੇ ਕਮਾਲ ਕੀਤਾ। ਅਰਸ਼ਦੀਪ ਸਾਡੇ ਪੰਜਾਬ ਦੀ ਸ਼ਾਨ ਹੈ। ਪਰਮਾਤਮਾ ਇਸੇ ਤਰੀਕੇ ਪੰਜਾਬੀ ਨੌਜਵਾਨਾਂ ਨੂੰ ਬਲ ਬਖਸ਼ੇ ਤੇ ਅੱਗੇ ਵੀ ਜਿਹੜਾ ਅਰਸ਼ਦੀਪ ਹੈ ਸਾਡਾ, ਪੰਜਾਬ ਦਾ ਉਹ ਨਾਮ ਹੈ, ਰੋਸ਼ਨ ਕਰਦੇ ਰਹਿਣ। ਸਾਡੀਆਂ ਦੁਆਵਾਂ ਪੂਰੇ ਪੰਜਾਬੀਆਂ ਦੀਆਂ ਉਹਨਾਂ ਦੇ ਨਾਲ ਨੇ ਤੇ ਕ੍ਰਿਕਟ ਦੇ ਚਾਹਣ ਵਾਲੇ ਤੇ ਅਰਸ਼ਦੀਪ ਦੇ ਦੀਵਾਨੇ ਨੇ।